ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਨੇ ਜੀ ਜਿਹੜਾ ਜਿਹੜਾ ਹੱਥ ਦੇ ਨਾਲ ਸਮਾਨ ਬਣਾਉਂਦੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਆਹ ਜੀ ਲੈਸ ਆ ਜੀ ਫਿਰੋਜ਼ੀ ਕਲਰ ਦੀ, ਜਿਹੜੀ ਆਪਾਂ ਡੱਕਿਆਂ ਦੇ ਨਾਲ ਬਣਾਉਂਦੇ ਹੁੰਦੇ ਆ। ਹਾਂਜੀ, ਮੈਨੂੰ ਤਾਂ ਜੀ ਸ਼ੌਂਕ ਆ ਜੀ ਲੈਸਾਂ ਵਗੈਰਾ ਬੁਣਨ ਦਾ। ਮੈਂ ਜਦੋਂ ਵੀ ਵਿਹਲਾ ਟਾਈਮ ਹੁੰਦਾ ਜੀ ਬਣਾਉਂਦੀ ਰਹਿੰਦੀ ਹਾਂ। ਹਾਂਜੀ, ਆਪਾਂ ਨੇ ਇਸ ਤਰ੍ਹਾਂ ਜੀ ਬਣਾ ਬਣਾ ਕੇ ਆਪਣੀਆਂ ਰੱਖੀਆਂ ਹੋਈਆਂ ਨੇ। ਆਹ ਜੀ ਇੱਕ ਵਾਈਟ ਕਲਰ ਦੀ ਹੈ। ਹਾਂਜੀ, ਨਾਲ ਦੀ ਨਾਲ ਲਾ ਲੈਂਦੇ ਹਾਂ। ਚੁੰਨੀ ਨੂੰ ਵੀ ਆਪਾਂ ਲਾ ਲੈਂਦੇ ਹਾਂ ਜੀ ਅਤੇ ਪਾਈਪਿੰਗ ਜਿਵੇਂ ਲੱਗਦੀ ਹੈ ਕਮੀਜ਼ ਨੂੰ ਜੀ, ਉਹ ਵੀ ਲਾ ਲੈਂਦੇ ਹਾਂ। ਲੈਸ ਬਣੀ ਬਹੁਤ ਸੋਹਣੀ ਲੱਗਦੀ। ਇੱਕ ਜੀ ਆਪਣਾ ਆਹ ਕਲਰ ਦੀ ਲੈਸ ਬਣਾਈ ਹੋਈ। ਇਹ ਆਪਾਂ ਜਿਹੜੀਆਂ ਚੀਜ਼ਾਂ ਜੀ ਆਪਣੇ ਹੱਥ ਦੇ ਨਾਲ ਬਣਾਈਆਂ ਹੋਈਆਂ ਨੇ, ਤੁਹਾਨੂੰ ਉਹ ਦਿਖਾ ਰਹੇ ਹਾਂ। ਹਾਂਜੀ, ਇੱਕ ਜੀ ਆਪਣੇ ਆਹ ਕਲਰ ਦੀ ਆਹ ਵੀ ਜੀ ਆਪਣੀਆਂ ਬੁਣੀਆਂ ਹੋਈਆਂ ਨੇ। ਇਹਦੀ ਜੀ ਆਪਾਂ ਲੈਸ ਦੀ ਵੀਡੀਓ ਪਾਉਂਦੇ ਹੁੰਦੇ ਹਾਂ ਵੀ ਇਸ ਤਰ੍ਹਾਂ ਜਿਹੜੀਆਂ ਆਪਾਂ ਜੀ ਡੱਕਿਆਂ ਦੇ ਨਾਲ ਕਰੋਸ਼ੀਆ ਪਾ ਕੇ ਬੁਣਦੇ ਹੁੰਦੇ। ਇਹਦੀਆਂ ਵੀ ਜੀ ਆਪਣੀਆਂ ਵੀਡੀਓ ਪਾਈਆਂ ਹੋਈਆਂ ਨੇ। ਇੱਕ ਜੀ ਆਪਣੀ ਆ ਯੈਲੋ ਕਲਰ, ਬਹੁਤ ਸੋਹਣੀ ਲੱਗਦੀ ਹੈ ਜੀ ਬੁਣੀ ਹੋਈ। ਆਪਾਂ ਜੀ ਨਾਲ ਦੀ ਨਾਲ ਜਦੋਂ ਵੀ ਟਾਈਮ ਲੱਗਦਾ ਥੋੜ੍ਹੀ ਥੋੜ੍ਹੀ ਬਣਾਉਂਦੇ ਰਹਿੰਦੇ। ਇਹਨਾਂ ਦੇ ਜੀ ਲੈਸਾਂ ਦੇ ਅਲੱਗ-ਅਲੱਗ ਡਿਜ਼ਾਈਨ ਨੇ ਸਾਰੀਆਂ ਦੇ। ਛੇ ਸੱਤ ਆਪਾਂ ਨੇ ਡਿਜ਼ਾਈਨ ਦੀ ਵੀਡੀਓ ਪਾਈ ਹੋਈ ਹੈ ਜੀ ਲੈਸਾਂ ਦੀ। ਹਾਂਜੀ, ਇੱਕ ਜੀ ਆਪਾਂ ਨੇ ਆਹ ਜਿਹੜੀ ਸ਼ਟਲ ਦੇ ਨਾਲ ਜੀ ਲੈਸ ਬਣਾਉਂਦੇ ਆਪਾਂ, ਇਹਦੀ ਵੀ ਜੀ ਆਪਾਂ ਨੇ ਵੀਡੀਓ ਪਾਈ ਹੋਈ ਹੈ। ਹਾਂਜੀ, ਜਦੋਂ ਆਪਾਂ ਨੇ ਚੈਨਲ ਸ਼ੁਰੂ ਕੀਤਾ ਸੀ ਉਦੋਂ ਹੀ ਪਾਈਆਂ ਸੀਗੀਆਂ ਇਹਦੀਆਂ ਵੀ ਜੀ। ਇੱਕ ਇਹਦੇ 'ਚ ਆ ਬਲੈਕ ਕਲਰ ਦੇ ਵਿੱਚ ਵੀ ਹੈਗੀ ਹੈ। ਇਹ ਜੀ ਆਪਾਂ ਚੁੰਨੀਆਂ ਨੂੰ ਲਾ ਲਈਆਂ ਸੀਗੀਆਂ, ਜਿਹੜੀਆਂ ਬਚਦੀਆਂ ਨੇ ਉਹ ਪਏ ਨੇ ਟੋਟੇ। ਇਹ ਜਿਹੜੀ ਜੀ ਲੈਸ ਆ, ਇਹ ਆਪਾਂ ਇਸ ਤਰ੍ਹਾਂ ਦੀ ਆ ਸ਼ਟਲ ਆ, ਇਹਦੇ ਵਿੱਚ ਧਾਗਾ ਭਰ ਕੇ ਜੀ ਆਪਾਂ ਬਣਾ ਲੈਂਦੇ। ਜੇ ਆਪਾਂ ਰੀਲ ਲੈਂਦੇ ਹਾਂ ਤਾਂ ਜੀ ਉਹਦਾ ਧਾਗਾ ਨਾਲ ਦੀ ਨਾਲ ਲੂਜ਼ ਹੋ ਜਾਂਦਾ, ਫਿਰ ਇਹਦੇ ਵਿੱਚ ਪਾ ਕੇ ਆਪਾਂ ਬੜੀ ਆਸਾਨੀ ਦੇ ਨਾਲ ਬਣਾ ਸਕਦੇ ਹਾਂ। ਹਾਂਜੀ, ਇਹ ਸ਼ਟਲ ਦੇ ਨਾਲ ਇੱਕ ਆਪਾਂ ਇਸ ਤਰ੍ਹਾਂ ਟਿੱਕੀਆਂ ਵੀ ਬਣਾਈਆਂ ਸੀ, ਇਹ ਵੀ ਜੇ ਆਪਾਂ ਆਪਣੇ ਦੁਪੱਟੇ ਨੂੰ ਲਾ ਸਕਦੇ ਹਾਂ। ਆਹ ਜੀ ਪੱਛਮ ਦੇ ਬਣਾਈ ਸੀ, ਪੱਛਮ ਦੇ ਧਾਗੇ ਦੀ ਬਣੀ ਹੋਈ। ਆਹ ਜੀ ਆਪਾਂ ਨੇ ਪਿੰਕ ਕਲਰ ਦੇ ਵਿੱਚ ਬਣਾਈਆਂ ਸੀ। ਇਹ ਜੀ ਇਸ ਤਰ੍ਹਾਂ ਦੇ ਸ਼ਟਲ ਦੇ ਨਾਲ ਹੀ ਬਣਦੀਆਂ ਨੇ। ਆਹ ਜੀ ਆਪਾਂ ਦੋ ਕਲਰ ਦੀ ਇੱਕ ਲੈਸ ਬਣਾ ਰਹੇ ਹਾਂ। ਇਹ ਲੈਸਾਂ ਬੁਣਨ ਵਾਸਤੇ ਜੀ ਆਪਾਂ ਇਸ ਤਰ੍ਹਾਂ ਦੀਆਂ ਰੀਲਾਂ ਯੂਜ਼ ਕਰਦੇ ਹਾਂ। ਇਹ ਐਂਕਰ ਦੇ ਵੀ, ਇਹ ਐਂਕਰ ਦੀਆਂ ਰੀਲਾਂ ਨੇ ਜੀ ਛੋਟੀਆਂ, ਇੱਕ ਵੱਡੇ ਗੋਲੇ ਮਿਲ ਜਾਂਦੇ ਨੇ, ਉਹ ਵੀ ਆਪਾਂ ਲੈ ਸਕਦੇ ਹਾਂ। ਹਾਂਜੀ, ਜਿਹੜਾ ਜਿਹੜਾ ਸਮਾਨ ਜੀ ਆਪਾਂ ਹੱਥ ਨਾਲ ਬਣਾਉਂਦੇ ਹਾਂ ਉਹ ਦਿਖਾ ਰਹੇ ਹਾਂ। ਇੱਕ ਜੀ ਆਪਾਂ ਆਹ ਲੈਸ ਬਣਾ ਰਹੇ ਹਾਂ, ਇਹਦੀ ਵੀ ਆਪਾਂ ਨੇ ਜੀ ਵੀਡੀਓ ਪਾਈ ਸੀ, ਆਪਾਂ ਬਣਾ ਰਹੇ ਹਾਂ।
ਹਾਂਜੀ, ਇੱਕ ਜੀ ਤੁਹਾਨੂੰ ਆਪਾਂ ਦੁਪੱਟਾ ਦਿਖਾ ਰਹੇ ਹਾਂ ਜੀ। ਇਹ ਆਪਣਾ ਪਿਓਰ ਦਾ ਦੁਪੱਟਾ ਜੀ। ਆਪਾਂ ਨੇ ਜੀ ਇਹਨੂੰ ਵੀ ਕਰੋਸ਼ੀਏ ਦੇ ਨਾਲ ਕੋਰ ਕਰੀ ਹੋਈ ਹੈ ਜੀ। ਆਪਾਂ ਇਹਨੂੰ ਕਰੋਸ਼ੀਏ ਦੀਆਂ ਡੋਡੀਆਂ ਵੀ ਕਹਿ ਦਿੰਦੇ ਹਾਂ। ਹਾਂਜੀ, ਬਹੁਤ ਸੋਹਣੀ ਲੱਗਦੀ ਹੈ ਜੀ ਚੁੰਨੀ ਨੂੰ ਲਾਈ ਹੋਈ। ਹਾਂਜੀ, ਆਪਾਂ ਜਿਹੜੇ ਜਿਹੜੇ ਚੀਜ਼ਾਂ ਆਪਣੇ ਹੱਥ ਨਾਲ ਬਣਾਈਆਂ ਨੇ ਜੀ, ਉਹ ਦਿਖਾ ਰਹੇ ਹਾਂ। ਇੱਕ ਆ ਜੀ ਆਪਣੀ ਆਹ ਦੁਪੱਟਾ, ਇਹ ਵੀ ਜੀ ਆਪਾਂ ਹੱਥ ਦੇ ਨਾਲ ਇੱਕ ਤਾਂ ਲੈਸ ਬਣਾ ਕੇ ਲਾਈ ਹੋਈ ਹੈ ਜੀ ਵਿੱਚ, ਨਾਲ ਆਪਾਂ ਨੇ ਉੱਪਰ ਇਹਦੀ ਕੋਰ ਵੀ ਕਰੀ ਹੋਈ ਹੈ ਜੀ। ਹਾਂਜੀ, ਇੱਕ ਤਾਂ ਆਪਾਂ ਤੁਹਾਨੂੰ ਆਹ ਹੋਰ ਦੁਪੱਟਾ ਦਿਖਾ ਰਹੇ ਹਾਂ ਜੀ। ਇਹ ਆਪਾਂ ਨੇ ਜਿਹੜਾ ਸ਼ਟਲ ਦਿਖਾਇਆ ਸੀ ਤੁਹਾਨੂੰ, ਜਿਹੜੀ ਫਿਰਕੀ ਦੇ ਵਿੱਚ ਧਾਗਾ ਭਰ ਕੇ ਜੀ, ਇਹ ਆਪਾਂ ਨੇ ਉਹਦੇ ਨਾਲ ਲੈਸ ਬਣਾ ਕੇ ਲਾਈ ਹੋਈ ਹੈ। ਹਾਂਜੀ, ਇਹ ਜੀ ਆਪਣੇ ਪੂਰੇ ਦੁਪੱਟੇ ਨੂੰ, ਪੂਰੀ ਚੁੰਨੀ ਨੂੰ ਲੱਗੀ ਹੋਈ ਹੈ ਜੀ। ਲੱਗੀ ਹੋਈ ਬਹੁਤ ਸੋਹਣੀ ਲੱਗਦੀ ਹੈ ਜੀ। ਹਾਂਜੀ, ਇਹ ਵਾਲੀ ਲੈਸ ਜੀ ਆਪਾਂ ਇਸ ਤਰ੍ਹਾਂ ਦੇ ਸ਼ਟਲ ਦੇ ਨਾਲ ਬਣਾ ਕੇ ਲਾਈ ਹੋਈ ਹੈ ਜੀ। ਇਹ ਵੀ ਜੀ ਆਪਣੀ ਪੂਰੀ ਚੁੰਨੀ ਨੂੰ ਲੱਗੀ ਹੋਈ ਹੈ ਜੀ। ਇੱਕ ਜੀ ਆਪਣੇ ਆਹ ਦੁਪੱਟੇ ਨੂੰ ਲੱਗੀ ਹੋਈ ਹੈ, ਇਹ ਵੀ ਉਹੀ ਲੈਸ ਆ ਜੀ। ਇਹ ਵੀ ਜੀ ਪੂਰੀ ਚੁੰਨੀ ਨੂੰ ਲੱਗੀ ਹੋਈ ਹੈ, ਬਹੁਤ ਸੋਹਣੀ ਲੱਗਦੀ ਹੈ ਬਣੀ ਹੋਈ। ਹਾਂਜੀ, ਮੈਨੂੰ ਸ਼ੌਂਕ ਆ ਜੀ, ਬਸ ਮੈਂ ਜਦੋਂ ਵੀ ਵਿਹਲਾ ਟਾਈਮ ਮਿਲਦਾ ਬੁਣਦੀ ਰਹਿੰਦੀ ਹਾਂ। ਇੱਕ ਜੀ ਆਪਣਾ ਆਹ ਦੁਪੱਟਾ, ਇਹਨੂੰ ਲੱਗੀ ਹੋਈ ਹੈ। ਇਹ ਜੀ ਥੋੜ੍ਹੀ ਜਿਹੀ ਬਰੀਕ ਲਾਈ ਹੋਈ ਹੈ। ਹਾਂਜੀ, ਇੱਕ ਆਪਣਾ ਆਹ ਦੁਪੱਟਾ ਜੀ, ਇਹਨੂੰ ਵੀ ਲੱਗੀ ਹੋਈ ਹੈ। ਇਹ ਵੀ ਜੀ ਆਪਣੀ ਲੈਸ ਪੂਰੇ ਦੁਪੱਟੇ ਨੂੰ ਲੱਗੀ ਹੋਈ ਹੈ। ਇਹ ਵੀ ਜੀ ਪੂਰੇ ਦੁਪੱਟੇ ਨੂੰ ਲੱਗੀ ਹੋਈ ਹੈ। ਇੱਕ ਆਪਣਾ ਆਹ ਦੁਪੱਟਾ, ਇਹ ਵੀ ਜੀ ਆਪਾਂ ਨੇ ਕਰੋਸ਼ੀਏ ਦੇ ਨਾਲ ਕੋਰ ਬਣਾ ਕੇ ਲੱਗੀ ਹੋਈ ਹੈ ਇਹਨੂੰ ਵੀ। ਹਾਂਜੀ, ਇਹ ਵੀ ਜੀ ਪੂਰੇ ਦੁਪੱਟੇ ਨੂੰ ਲੱਗੀ ਹੋਈ ਹੈ ਜੀ। ਹਾਂਜੀ, ਪੂਰੇ ਦੁਪੱਟੇ ਨੂੰ ਲੱਗੀ ਹੋਈ ਹੈ। ਇਹ ਜੀ ਆਪਾਂ ਨੇ ਨਾਲ ਦਾ ਹੀ ਧਾਗਾ ਲਾਇਆ ਹੋਇਆ, ਨਾਲ ਦਾ ਹੀ ਚੁੰਨੀ ਦੇ ਨਾਲ ਦਾ ਹੀ ਕਲਰ ਲਾਇਆ ਹੋਇਆ। ਹਾਂਜੀ, ਇੱਕ ਆਪਾਂ ਆਪਾਂ ਤੁਹਾਨੂੰ ਪਿੱਲੋ ਕਵਰ ਦਿਖਾਉਂਦੇ ਆ ਜੀ। ਜਿਹੜੀ ਆਪਾਂ ਡੱਕਿਆਂ ਤੇ ਲੈਸ ਬਣਾਉਂਦੇ ਹੁੰਦੇ ਹਾਂ ਜੀ, ਆਪਾਂ ਨੇ ਪਿੱਲੋ ਕਵਰ ਨੂੰ ਵੀ ਲਾਈ ਹੋਈ ਹੈ। ਇਹ ਜੀ ਆਪਾਂ ਨੇ ਸਿੰਗਲ ਧਾਗੇ ਨਾਲ ਬੁਣ ਕੇ ਲਾਈ ਹੋਈ ਹੈ। ਜਿਹੜੀ ਆਪਾਂ ਜੀ ਚੁੰਨੀ ਨੂੰ ਲਾਉਂਦੇ ਹਾਂ ਦੁਪੱਟੇ ਨੂੰ, ਉਹ ਆਪਾਂ ਜੀ ਧਾਗਾ ਡਬਲ ਕਰਕੇ ਲਾਉਂਦੇ ਹੁੰਦੇ ਹਾਂ। ਆਹ ਜੀ ਪੇਂਟ ਜਿਹੜਾ ਪੇਂਟ ਕੀਤੇ ਹੋਏ ਨੇ ਫੁੱਲ, ਇਹ ਵੀ ਜੀ ਆਪੇ ਕਰੇ ਹੋਏ ਨੇ ਪੇਂਟ।
ਆ ਜੀ ਆਪਣਾ ਕੁਸ਼ਨ ਕਵਰ ਆ, ਇਹਨੂੰ ਵੀ ਜੀ ਆਪਾਂ ਨੇ ਡੱਕਿਆਂ ਵਾਲੀ ਲੈਸ ਬੁਣ ਕੇ ਲਾਈ ਹੋਈ ਹੈ ਤੇ ਸਿੰਧੀ ਦੀ ਕਢਾਈ ਕਰੀ ਹੋਈ ਹੈ। ਹਾਂਜੀ, ਜਿਹੜੀ ਜਿਹੜੀ ਚੀਜ਼ਾਂ ਜੀ ਆਪਾਂ ਨੇ ਹੱਥ ਨਾਲ ਬਣਾਈਆਂ ਨੇ, ਆਪਾਂ ਉਹ ਦਿਖਾ ਰਹੇ ਹਾਂ। ਇੱਕ ਜੀ ਆ ਵੀ ਆਪਣਾ ਕੁਸ਼ਨ ਕਵਰ ਆ, ਇਹ ਵੀ ਹੱਥ ਦੇ ਨਾਲ ਸਿੰਧੀ ਦੀ ਕਢਾਈ ਕਰੀ ਹੋਈ ਹੈ ਜੀ, ਤੇ ਜਿਹੜੀ ਡੱਕਿਆਂ ਨਾਲ ਲੈਸ ਬੁਣਦੇ ਹੁੰਦੇ ਆ, ਉਹ ਆਪਾਂ ਨੇ ਲੈਸ ਬੁਣ ਕੇ ਲਾਈ ਹੋਈ। ਆ ਵੀ ਜੀ ਸਿੰਧੀ ਦੀ ਕਢਾਈ ਕਰੀ ਹੋਈ ਹੈ, ਇਹ ਵੀ ਕੁਸ਼ਨ ਕਵਰ ਆ। ਆ ਵੀ ਜੀ ਕੁਸ਼ਨ ਕਵਰ ਆ। ਬਾਕੀ ਜੀ ਜਿਹੜੇ ਆਪਣੇ ਪਹਿਲਾਂ ਦੇ ਬਣਾਏ ਹੋਏ ਨੇ, ਆਪਣੇ ਚੜ੍ਹਾਏ ਹੋਏ ਨੇ, ਇਹ ਹਜੇ ਥੋੜ੍ਹੇ ਜਿਹੇ ਨਿਊ ਹੀ ਨੇ। ਇਹ ਵੀ ਜੀ ਜਿਹੜੀ ਆਪਣਾ ਡੱਕਿਆਂ ਨਾਲ ਲੈਸ ਦੀ ਵੀਡੀਓ ਪਾਉਣੇ ਹੁੰਦੇ ਆ, ਉਹ ਵਾਲੀ ਲੈਸ ਜੀ ਬੁਣ ਕੇ ਲਾਈ ਹੋਈ ਹੈ। ਆ ਵੀ ਜੀ ਆਪਣਾ ਕੁਸ਼ਨ ਕਵਰ। ਹਾਂਜੀ, ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।